ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Eagle Eye twenty-four ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਦੋ ਚਾਰ ਦਿਨ ਪੁਰਾਣੀ ਗੱਲ ਹੈ ਕਿ ਨੌਜਵਾਨ ਦੀ ਗੜੁੱਪੜ ਦੇ ਵਿੱਚ ਮੌਤ ਹੁੰਦੀ ਹੈਗੀ ਆ। ਲਸਾੜੇ ਦਾ ਨੌਜਵਾਨ ਸੀ ਉਹ। ਆਮ ਚਰਚਾ ਵਿੱਚ ਇਹ ਗੱਲ ਆਈ ਹੈ ਕਿ ਉਹ ਨੌਜਵਾਨ ਨਸ਼ੇ ਦੀ ਭੇਟ ਚੜਿਆ ਹੈਗਾ, ਪਰੰਤੂ ਇਹ ਗੱਲ ਵਿੱਚ ਕਿੰਨੀ ਸੱਚਾਈ ਹੈਗੀ ਆ, ਆਪਾਂ ਇਸ ਬਾਰੇ ਡੀਐਸਪੀ ਸੁਰਿੰਦਰ ਚਾਂਦ ਜੀ ਨਾਲ ਗੱਲ ਕਰਾਂਗੇ ਔਰ ਉਹਨਾਂ ਨਾਲ ਆਪਾਂ ਲੋਕਾਂ ਨੂੰ ਕੀ ਸ- ਸ- ਸੰਦੇਸ਼ ਦਿੰਦੇ ਹੈਗੇ ਆ, ਆਓ ਆਪਾਂ ਗੱਲ ਕਰਾਂਗੇ ਡੀਐਸਪੀ ਸੁਰਿੰਦਰ ਚਾਂਦ ਜੀ ਹੋਰਾਂ ਨਾਲ।
ਅ, ਚਾਂਦ ਸਾਹਿਬ, ਜਿਹੜਾ ਪਰਸੋਂ ਜਿਹੇ ਜਿਹੜਾ ਇਹ ਇਹ ਅ, ਮੌਤ ਹੋਈ ਹੈ ਇੱਕ ਨੌਜਵਾਨ ਦੀ, ਤੇ ਉਹਦੇ ਉਹਦੇ ਬਾਰੇ ਅ, ਤੁਹਾਡਾ ਕੀ ਕਹਿਣਾ ਜੀ?
ਦੇਖੋ, ਮਿਤੀ ਤੀਹ ਇੱਕ ਚੌਵੀ ਨੂੰ ਸਾਨੂੰ ਇੱਕ ਅਨਕੌਂਸ਼ੀਅਸ ਗੁਰਦੀਪ ਸਿੰਘ ਨਾਮ ਦਾ ਬੰਦਾ ਮਿਲਿਆ ਸੀਗਾ, ਜਿਸ ਦੀ ਵਾਈਫ ਦੀ ਮਦਦ ਨਾਲ ਉਹਨੂੰ ਮਿਸ਼ਨ ਹਸਪੀਟਲ ਉੜਾਪੜ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਉਹਨੂੰ ਰੈਫਰ ਕਰਤਾ ਸੀਗਾ ਅ, ਨਵਾਂ ਸ਼ਹਿਰ, ਜਿੱਥੇ ਉਹਦੀ ਡੈਥ ਹੋ ਗਈ ਸੀਗੀ
ਜੀ।
ਜੀ।
ਤੇ ਉਹਦਾ ਕਾਰਨ ਕੀ ਹੋਇਆ ਜੀ ਅ, main?
ਦੇਖੋ, ਉਸ ਦਾ ਪਤਾ ਲੱਗਾ ਹੈਗਾ ਵੀ ਉਹ ਇੱਕ ਸਾਲ ਤੋਂ ਐਕਸੀਡੈਂਟ ਹੋਇਆ ਸੀ ਉਹਦਾ, ਜਿਸ ਦਾ ਮੈਡੀਸਨ ਚੰਡੀਗੜ੍ਹ ਅ, ਤੋਂ ਚੱਲਦਾ ਸੀਗਾ ਤੇ ਉਸ ਤੋਂ ਬਾਅਦ ਹੁਣ ਉਹਦਾ ਜਿਹੜਾ ਹੈਗਾ ਪੋਸਟਮਾਰਟਮ ਬੋਰਡ ਤੋਂ ਕਰਾਇਆ ਗਿਆ ਹੈਗਾ। ਉਸ ਦੇ ਮੁਤਾਬਕ ਜੋ ਵੀ ਰਿਜ਼ਲਟ ਦੇ ਉਹਦੀ ਮੌਤ ਦਾ ਕਾਰਨ ਦਾ ਪਤਾ ਲੱਗ ਸਕੇ।
ਤੁਹਾਡੇ ਕਹਿਣ ਦਾ ਮ- ਮਤਲਬ ਇਹ ਹੈ ਕਿ ਉਹਦਾ ਜਿਹੜਾ ਇਹ ਇਹ ਜਿਹੜੀ ਮੌਤ ਹੈ ਉਹ ਅ, ਨਸ਼ਿਆਂ ਨਾਲ ਵੀ ਹੋਈ ਜਾ ਜਾ ਸਕਦੀ ਹੈ, ਪਰੰਤੂ ਕਿਸੇ ਹੋਰ ਕਾਰਨ ਵੀ ਹੋਈ ਜਾ ਸਕਦੀ ਹੈ।
ਨਹੀਂ, ਜਦੋਂ ਕੱਲ ਜਦੋਂ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਆਫਟਰ ਪੋਸਟਮਾਰਟਮ ਹੀ ਕੁਝ ਕਿਹਾ ਜਾ ਸਕਦਾ ਦੀ ਰਿਪੋਰਟ ਆਉਣ ਤੋਂ ਬਾਅਦ।
ਠੀਕ ਹੈ। ਠੀਕ ਹੈ ਸਰ।
ਅੱਛਾ, ਮੈਂ ਲੋ- ਲੋਕਾਂ ਨੂੰ ਅਪੀਲ ਕਰਦਾ ਹਾਂ ਵੀ ਹਰ ਇੱਕ ਡੈਥ ਨੂੰ ਨਸ਼ੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਇਸ ਬੰਦੇ ਦੀ ਇੱਕ ਸਾਲ ਤੋਂ ਮੈਡੀਸਨ ਚੱਲਦਾ ਸੀਗਾ। ਇਹਦੇ ਘਰਦਿਆਂ ਮੁਤਾਬਕ ਅੱਗੇ ਵੀ ਦੋ ਤਿੰਨ ਵਾਰੀ ਇਹਨੂੰ ਪ੍ਰੋਬਲਮ ਇਹ ਆਈ ਹੈਗੀ ਹੈ ਤੇ ਹੁਣ ਜੋ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਹੀ ਜਾਊਗਾ, ਕਲੀਅਰ ਹੋ ਜਾਊਗਾ। ਇਸ ਕਰਕੇ ਅਫਵਾਹਾਂ ਵਿੱਚ ਨਾ ਫਸਣ ਲੋਕਾਂ ਨੂੰ ਅਪੀਲ ਹੈ।
ਜੀ ਸਰ, ਆਪਣੇ ਅ, ਲੋਕਾਂ ਨੂੰ ਹੋਰ ਕੋਈ ਤੁਸੀਂ ਤੁਹਾਡਾ ਸੁਝਾਅ, ਕੋਈ ਤੁਹਾਡਾ ਕੋਈ ਸੰਦੇਸ਼ ਜਾਂ ਕੋਈ ਕੋਈ ਹੋਰ ਗੱਲਬਾਤ ਕੋਈ ਦੱਸਣੀ ਚਾਹੋਗੇ?
ਅਸੀਂ ਤਾਂ ਕਹਿੰਦੇ ਵੀ ਜਿੱਥੇ ਕੋਈ ਨਸ਼ਾ ਕੋਈ ਵਿਕਦਾ ਜਾਂ ਕੋਈ ਬੰਦਾ ਵੇਚ ਰਿਹਾ ਹੈਗਾ, ਸਾਨੂੰ ਦੱਸਣ, ਉਹਦਾ ਜਿਹੜਾ ਨਾਮ ਹੈ ਗੁਪਤ ਰੱਖਿਆ ਜਾਊਗਾ।
ਠੀਕ ਹੈ।